ਕਮਲਾ ਸ਼ਰਮੋਰਚਾ ਪੰਜਾਬ ਤੋਂ ਵਰਿੰਦਰ ਸਿੰਘ ਮੋਮੀ ਸੂਪਾ ਕੁ ਜੀ ਜਿਹੜਾ ਅੱਜ ਤੁਸੀਂ ਧਰਨਾ ਦਿੱਤਾ ਲੜੀ ਰੋਡ ਚੌਂਗ ਦੇ ਵਿੱਚ ਕੀ ਮੰਗਾਣੇ ਤੁਹਾਡੀ ਇਹ ਕਦੇ ਵਾਸਤੇ ਆਏ ਅਸੀਂ 26 ਤਰੀਕ ਨੂੰ ਦੂਜੇ ਮਹੀਨੇ ਤੇ ਨੋਟਿਸ ਦਿੱਤਾ ਸੀ ਇੱਥੋਂ ਦੇ ਕਿਰਤ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਸਾਹਰਿਆ ਨੂੰ ਇੱਥੋਂ ਦੇ ਐਸਐਸਪੀ ਨੂੰ ਇੱਥੋਂ ਦੇ ਡੀਸੀ ਨੂੰ ਵੀ ਅਸੀਂ ਜਿਹੜੀ ਰੈਲੀ ਹੈ ਜਿਹੜੀ 21 ਮਾਰਚ ਦੀ ਅਸੀਂ ਖੰਨੇ ਦਾਣਾ ਮੰਡੀ 'ਚ ਕਰ ਰਹੇ ਹਾਂ ਜਿਹੜੀਆਂ ਸਾਡੀਆਂ ਮੰਗਾਂ ਦਾ ਹੱਲ ਬੈਠ ਕੇ ਡਿਸਕਸ ਕਰਕੇ ਹੱਲ ਕੀਤਾ ਜਾਵੇ ਅਸੀਂ ਸਵੇਰ ਦੀ ਅੱਜ 12 ਵਜੇ ਦੀ ਦਾਣਾ ਮੰਡੀ ਤੇ ਖੰਨੇ ਰੈਲੀ ਕੀਤੀ ਆ ਉਸ ਤੋਂ ਬਾਅਦ ਅਸੀਂ ਰੋਸ ਮਾਰਚ ਕਰਕੇ ਇੱਥੇ ਆ ਇੱ ਮੁੱਖ ਮੰਤਰੀ ਪੰਜਾਬ ਨਾਲ ਜਿਹੜੀ 4 ਤਰੀਕ ਦੀ ਢੱਡੀ ਮਿਕਸ ਮੀਟਿੰਗ ਫਿਕਸ ਕਰਾਉਂਦੇ ਆ ਜੇਕਰ ਮੁੱਖ ਮੰਤਰੀ ਪੰਜਾਬ ਸਾਡੇ ਨਾਲ 4 ਤਰੀਕ ਨੂੰ ਮੀਟਿੰਗ ਨਹੀਂ ਕਰਦੇ ਜਾਂ ਮੀਟਿੰਗ ਤੇ ਬਹਿੰਦੇ ਨਹੀਂ ਇੱਥੇ ਤਾਂ ਏਡੀਸੀ ਜੀ ਦਾ ਦਫ਼ਤਰ ਆ ਉਹ ਮੈਡਮ ਦਾ ਅਸੀਂ ਫਿਰ ਘਰਾਵ ਕਰਾਂਗੇ ਜੇਕਰ ਉਹ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਮੀਟਿੰਗ ਨਹੀਂ ਕਰਦੇ ਸਾਡੀਆਂ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਆ ਜਿਹੜਾ ਨੀਜੀਕਰਨ ਪੰਚਾਇਤੀਕਰਨ ਸਾਰੇ ਭਾਗਾਂ ਨਾਲ ਕੀਤਾ ਜਾ ਰਿਹਾ ਉਹਨੂੰ ਰੱਦ ਕੀਤਾ ਜਾਵੇ ਸਮੂਹ ਓਰ ਸੋਰਸੇ ਦੇ ਲਿਸਟਮੈਂਟ ਆ ਜਿਹੜੇ ਸਰਕਾਰੀ ਭਾਗਾਂ ਦੇ ਕੰਮ ਕਰਦੇ ਉਹਨਾਂ ਨੂੰ ਪੱਕਾ ਕੀਤਾ ਜਾਵੇ 1948 ਮਿਤਾ ਮੁਤਾਬਕ ਕਰਤ ਦੇ ਆ ਮੁੱਖ ਮੰਤਰੀ ਪੰਜਾਬ ਲਗਭਗ ਸਾਨੂੰ 28 ਮੀਟਿੰਗਾਂ ਦਿੱਤੀਆਂ ਜਿੰਨਾਂ ਚੋਂ ਇੱਕ ਮੀਟਿੰਗ ਕੀਤੀ ਤੇ 27 ਮੀਟਿੰਗਾਂ ਇਤੋਂ ਦੇ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਨਹੀਂ ਕੀਤੀਆਂ ਮੁੱਖ ਮੰਤਰੀ ਪੰਜਾਬ ਨੂੰ ਅਸੀਂ ਮੀਟਿੰਗ ਕਰਨ ਵਾਸਤੇ ਇਹ ਵੱਡਾ ਇਕੱਠ ਕੀਤਾ ਵਾ ਜੇਕਰ ਮੁੱਖ ਮੰਤਰੀ ਪੰਜਾਬ ਆਉਣ ਵਾਲੇ ਦਿਨਾਂ 'ਚ ਸਾਡੇ ਨਾਲ ਮੀਟਿੰਗ ਕਰਕੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੇ ਸੀ ਇਸ ਹਫ਼ਤੇ ਸੁਪਾ ਕਮੇਟੀ ਠੇਕਾ ਵਾਲਾ ਸਰਚ ਮੋਰਚਾ ਪੰਜਾਬ ਦੀ ਐਮਰਜੈਂਸੀ ਮੀਟਿੰਗ ਸੱਦ ਕੇ ਅਗਲੇ ਘੋਲ ਦਾ ਐਲਾਨ ਕਰਾ ਲੱਗਦਾ ਤੁਹਾਨੂੰ ਚੁਸ ਕੀਤਾ ਤੁਸੀਂ ਖੰਨਾ ਤਾਜੂਜ ਕੀਤਾ ਸਾਡਾ ਇੱਥੋਂ ਦਾ ਕਿਰਤ ਮੰਤਰੀ ਹੈ ਜਿਹਨੇ ਸਾਡੀਆਂ ਤਰਖਾਹਾਂ ਜੇ ਵਾਅਦਾ ਕਰਨਾ 1948 ਗਵਰਨਮੈਂਟ ਨੇ ਬਣਾਇਆ ਹਿੰਦੁਸਤਾਨ ਦੀ ਗਵਰਨਮੈਂਟ ਨੇ ਬਣਾਇਆ ਉਹਦੇ ਮੁਤਾਬਕ ਸਾਡੀ ਘੱਟੋ ਘੱਟ ਜਿਹੜਾ ਅਨਸਕ੍ਰੀਨਡ ਵਰਕਰ ਆ ਉਹਦੀ 26000 ਰੁਪਏ ਤਨਖਾਹ ਬਣਦੀ ਆ ਪਰ ਦਿੰਦੇ ਸਾਨੂੰ 8000 ਆ ਜੈਡਲਾ ਮੰਤਰੀ ਸਾਹਿਬ ਨੂੰ ਮੇਰੇ ਅੱਜ ਹੀ ਪਹਿਲਾਂ ਇਸ ਤੋਂ ਪਹਿਲਾਂ ਹੀ ਮੰਤਰੀ ਸਾਹਿਬ ਨੂੰ ਨੋਟਿਸ ਵੀ ਭੇਜਿਆ ਮੰਤਰੀ ਸਾਹਿਬ ਐ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਹੈਗਾ ਜਾਨੀ ਕਿ 2 ਮਹੀਨੇ ਪਹਿਲਾਂ ਅਸੀਂ ਇੱਥੋਂ ਦੇ ਮੰਤਰੀ ਸਾਹਿਬ ਇੱਥੋਂ ਦੀ ਐਸਐਸਪੀ ਲੱਗੀ ਹੋਈ ਹੈ ਜਿਹੜੀ ਮੈਡਮ ਡੀਸੀ ਐਸ.ਐਸ.ਐਮ ਡੀਸੀ ਲੁਧਿਆਣਾ ਐ ਐਸਐਸਪੀ ਲੁਧਿਆਣਾ ਨੂੰ ਸਾਰਿਆਂ ਨੂੰ ਨੋਟਸ ਗਿਆ 2 ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਨੋਟਸ ਭੇਜਿਆ ਵੀ ਸਾਡੇ ਨਾਲ ਗੱਲਬਾਤ ਕਰ ਲੋ ਪਰ ਇੱਥੋਂ ਦਾ ਅੜੀਅਰ ਰਵਈਆ ਇੱਥੋਂ ਦੇ ਜਿਹੜੇ ਮੰਤਰੀ ਆ ਜਾਂ ਮੁੱਖ ਮੰਤਰੀ ਆ ਉਹ ਮੀਟਿੰਗਾਂ 'ਚ ਹੀ ਉੱਠ ਕੇ ਭੱਜ ਲੱਗ ਗਏ ਪੁਰਦੀ ਜਿਹੜੇ ਅੱਜ ਥੋੜੀ ਕਿਹੜੀ ਕਿਹੜੀ ਸੰਸਾਧਾ ਉੱਡੀ ਅੱਜ ਇਕੱਠੀਆਂ ਹੋ ਗਏ ਪੰਜਾਬ ਦੇ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਮੁਲਾਜ਼ਮ ਆਏ ਸੀ ਜਿਹਦੇ ਤੇ ਜਲ ਸਪਲਾਈ ਆ ਸੀਵਰੇਜ ਬੋਰਡ ਆ ਪੀਡਬਲ ਇਲੈਕਟ੍ਰੀਸ਼ੀਅਨ ਆ ਲਹਿਰਾ ਥਰਮਲ ਆ ਬਠਿੰਡਾ ਥਰਮਲ ਦੇ ਕੰਮ ਆ ਐਸ ਸੀ ਐਚ ਵੀ ਬਿਜਲੀ ਵਾਲੇ ਕੰਮ ਆ ਵੇਰ ਕਾਮਿਲ ਕਪਲਾਂਟ ਵਾਲੇ ਸਾਥੀ ਆ ਇਹ ਹੈ ਰੋਪੜ ਥਰਮਲ ਪਲਾਂਟ ਆ ਇਹਨੇ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਜਿਹੜੇ ਵਰਕਰ ਪਰਿਵਾਰਾਂ ਬੱਚਿਆਂ ਸਵੇਤਾ ਇਹ ਸੇਧ ਭਾਗੇ ਅੱਛਾ ਜੇਕਰ ਫਿਰ ਵੀ ਅੱਗੇ ਥੋੜਾ ਜਿਵੇਂ ਗੱਲ ਨੂੰ ਕਹਿ ਰਹੇ ਆ ਵੀ ਮੀਟਿੰਗ ਦਾ ਰੱਖ ਰੇ ਸਿਲਸਲਾ ਨਹੀਂ ਮੰਗਾ ਮੰਨੀਆਂ ਜਾਂਦੀਆਂ ਫਿਰ ਅਗਲੇ ਥੋੜਾ ਫਰਜ਼ ਲੱਗੇ ਗਿਆ ਨਹੀਂ ਮੰਗਾ ਮੰਨੀਆਂ ਜਾਂਦੀਆਂ ਐਮਰਜੈਂਸੀ ਮੀਟਿੰਗ ਆ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆ ਗਈ ਆ ਸਰਕਾਰ ਨੇ ਪਿੰਡਾਂ 'ਚ ਸਾਡੇ ਦਰ ਤੇ ਆਉਣਾ ਸਾਡੇ ਕੋਲ ਵੋਟਾਂ ਲੈ ਕੇ ਮੁੱਖ ਮੰਤਰੀ ਇਨਕਲਾਬ ਕਹਿੰਦਾ ਸੀ ਮੈਂ ਬਦਲਾ ਲਿਆਉਂਗਾ ਫਿਰ ਸਾ ਅਸੀਂ ਲੋਕ ਸੋਚਾਂ ਕਿ ਉਹਨਾਂ ਨੂੰ ਪਿੰਡਾਂ 'ਚ ਵੋਟਾਂ ਦੇਣੀਆਂ ਆ ਕਿ ਨਾਰੇਬਾਜ਼ੀ ਕਰਕੇ ਉਹਨਾਂ ਨੂੰ ਵਾਪਸ ਮੋੜਨ ਨੂੰ ਥੈਂਕ ਯੂ ਜੀ ਥੈਂਕ ਯੂ ਜੀ ਕੀ ਨਾ ਹੈ ਮੇਰਾ ਨਾਮ ਪਵਨਦੀਪ ਸਿੰਘ ਆ ਸੁਭਾਗੂ ਠੇਕਾ ਮਲਾਜੂ ਸ਼ਿਕਰ ਸ਼ੋਰਤਾ ਪੰਜਾਬ ਅਤੇ ਸੁਭਾਗੂ ਵੇਕਾ ਮਿਲਕ ਤੇ ਕੈਟਲ ਫੀਡ ਪਲਾਂਟ ਆਊਟਸੋਰਸ ਮਲਾਜੂ ਜੂਨੀਅਰ ਪੰਜਾਬ ਦੀ ਹਾਂਜੀ ਤੇ ਅੱਜ ਤੁਸੀਂ ਮੰਤਰੀ ਸਾਹਿਬ ਦੀ ਕੋਠੀ ਘੇਰਨ ਗਏ ਸੀ ਕੀ ਅੱਜ ਸਾਡੇ ਮੰਤਰੀ ਸਾਹਿਬ ਦੇ ਕੋਠੀ ਘੇਰਨ ਦਾ ਜਿਹੜਾ ਮਤਲਬ ਵੀ ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ 28 ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ ਗਈਆਂ ਪਲੇਸੇ ਜਦੋਂ ਵੀ ਕੋਈ ਅੰਦੋਲਨ ਸ਼ਿਕਰ-ਸ਼ਿਕਰਦੇ ਨੇ ਮੁਲਾਜ਼ਮ ਉਹਨਾਂ ਨੂੰ ਦਬਾਇਆ ਜਾਂਦਾ ਜਿਵੇਂ ਕਿ ਹੁਣ ਕਿਸਾਨੀ ਅੰਦੋਲਨ ਨੂੰ ਦਬਾਇਆ ਗਿਆ ਤੇ ਉਹਨਾਂ ਦਾ ਧਰਨਾ ਚਕਵਾ ਗਿਆ ਉਹਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਦੇ ਦਬਾਅ ਪਾ ਕੇ ਉਹਨਾਂ ਦੇ ਧਰਨੇ ਪ੍ਰਦਰਸ਼ਨ ਨੂੰ ਖਤਮ ਕੀਤਾ ਗਿਆ ਇਸੇ ਤਰ੍ਹਾਂ ਹੀ ਮੁਲਾਜ਼ਮਾਨਾਂ ਵਤੀਰਾ ਕੀਤਾ ਜਾ ਰਿਹਾ ਲਗਾਤਾਰ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ ਮੈਗਮਿਆਂ ਦੇ ਵਿੱਚ ਜਿਹੜੇ ਨਗੂਨੀਆਂ ਹਾਂ ਹਾਂ ਤੇ ਕੰਮ ਕਰਦੇ ਨੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਦੀ بجائے ਉਹਨਾਂ ਦੀ ਤਨਖਾਹਾਂ 'ਚ ਵਾਧਾ ਕਰਨ ਦੀ بجائے ਪੰਜਾਬ ਸਰਕਾਰ ਉਲਟਾ ਠੇਕੇਦਾਰੀ ਸਿਸਟਮ ਨੂੰ ਜਿਹੜੀ ਕਿ ਨਹੀਂ ਖਤਮ ਕਰਾਂਗੇ ਉਹਨੂੰ ਬੁढ़ाਵਾ ਦੇ ਰਹੀ ਆ ਤੇ ਜਿਹੜਾ ਪੰਚਾਇਤੀ ਕੰਦ ਤੇ ਨਿੱਜੀ ਕੰਦ ਪਲਾਂਟਾ ਦੇ ਵਿੱਚ ਕੀਤਾ ਜਾ ਰਿਹਾ ਇਹਦੇ ਰੋਸ ਵਜੋਂ ਇਹਨੂੰ ਖਤਮ ਕਰਾਉਣ ਵਾਸਤੇ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਲਈ ਆਜਾ ਅਸੀਂ ਇੱਥੇ ਪਰਵੀਂ ਰੈਲੀ ਤਗੜੀ ਕੀਤੀ ਆ ਤੇ ਉਹਦੇ ਬਾਅਦ ਮੰਤਰੀ ਤਨਪ੍ਰੀਤ ਸਿੰਘ ਸੋਜੀ ਨੂੰ ਚੇਤਾਵਨੀ ਪੱਤਰ ਤੇ ਮੰਗ ਪੱਤਰ ਵੀ ਦਿੱਤਾ ਆ ਤੇ ਉਹਨਾਂ ਵੱਲੋਂ ਜਿਹੜੀ 4 ਤਰੀਕ ਦੀ ਜਿਹੜੀ ਸਾਨੂੰ ਮੀਟਿੰਗ ਦਿੱਤੀ ਗਈ ਹੈ ਏਡੀਸੀ ਵੱਲੋਂ ਜੇ 4 ਤਰੀਕ ਨੂੰ ਮੀਟਿੰਗ ਨਹੀਂ ਕੀਤੀ ਜਾਂਦੀ ਤੇ 5 ਤਰੀਕ ਨੂੰ ਡੀਸੀ ਦਫ਼ਤਰ ਨੂੰ ਅਦਾਕਰਵਾ ਕੀਤਾ ਜਾਊਗਾ ਠੇਕਾ ਮਲਾ ਜਿਸ਼ੇਰ ਚਮੁਰਕੇ ਵੱਲੋਂ